ਇਹ ਬੱਚਾ ਜਿਸ ਦੀ ਤਸਵੀਰ ਤੁਸੀਂ ਆਪਣੇ ਸਕਰੀਨਸ ਤੇ ਇਸ ਵੇਲੇ ਦੇਖ ਸਕਦੇ ਹੋ, ਇਸ ਦਾ ਨਾਮ ਅਮਨ ਯਾਦਵ ਹੈ ਅਤੇ ਇਹ 27 ਜੁਲਾਈ 2024 ਦਾ ਸਵੇਰੇ 5 ਵਜੇ ਦਾ ਆਪਣੇ ਘਰ ਤੋਂ ਲਾਪਤਾ ਚੱਲ ਰਿਹਾ ਹੈ। ਜੀ ਹਾਂ, ਇਹ ਯਦੁਵੰਸ਼ ਨਗਰ shikohabad, ਜ਼ਿਲ੍ਹਾ Firozabad ਦਾ ਰਹਿਣ ਵਾਲਾ ਹੈ ਅਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਤੋਂ ਸਵੇਰੇ 5 ਵਜੇ ਟਹਿਲਣ ਵਾਸਤੇ ਨਿਕਲਿਆ ਸੀ, ਜਦ ਇਹ ਵਾਪਸ ਨਹੀਂ ਆਂਦਾ ਹੈ ਅਤੇ ਹੁਣ ਤੱਕ ਲਾਪਤਾ ਚੱਲ ਰਿਹਾ ਹੈ। ਜੇਕਰ ਕਿਸੇ ਨੂੰ ਵੀ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਉਹ ਸਕਰੀਨ ਤੇ ਦਿਖਾਏ ਜਾ ਰਹੇ ਇਹਨਾਂ ਨੰਬਰਾਂ ਦੇ ਜ਼ਰੀਏ ਸੰਪਰਕ ਕਰ ਸਕਦਾ ਹੈ। ਤੁਹਾਡੀ ਇੱਕ ਛੋਟੀ ਜਿਹੀ ਮਦਦ ਇੱਕ ਪਿਤਾ ਨੂੰ ਆਪਣੇ ਬੱਚੇ ਦੇ ਨਾਲ ਦੁਬਾਰਾ ਮਿਲਾ ਸਕਦੀ ਹੈ। ਤਾਂ ਧਿਆਨ ਨਾਲ ਇਸ ਤਸਵੀਰ ਨੂੰ ਦੇਖੋ ਅਤੇ ਜੇਕਰ ਤੁਹਾਨੂੰ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਪਤਾ ਲੱਗਦੀ ਹੈ ਤਾਂ ਸਕਰੀਨ ਤੇ ਇਸ ਵੇਲੇ ਫਲੈਸ਼ ਹੋ ਰਹੇ ਨੰਬਰਾਂ ਦੇ ਉੱਤੇ ਤੁਰੰਤ ਸੰਪਰਕ ਕਰੋ। ਇਹ ਬੱਚਾ ਜਿਸ ਦੀ ਤਸਵੀਰ ਤੁਸੀਂ ਆਪਣੇ ਸਕਰੀਨਸ ਤੇ ਇਸ ਵੇਲੇ ਦੇਖ ਸਕਦੇ ਹੋ, ਇਸ ਦਾ ਨਾਮ ਅਮਨ ਯਾਦਵ ਹੈ ਅਤੇ ਇਹ 27 ਜੁਲਾਈ 2024 ਦਾ ਸਵੇਰੇ 5 ਵਜੇ ਦਾ ਆਪਣੇ ਘਰ ਤੋਂ ਲਾਪਤਾ ਚੱਲ ਰਿਹਾ ਹੈ। ਜੀ ਹਾਂ, ਇਹ ਯਦੁਵੰਸ਼ ਨਗਰ shikohabad, ਜ਼ਿਲ੍ਹਾ Firozabad ਦਾ ਰਹਿਣ ਵਾਲਾ ਹੈ ਅਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਤੋਂ ਸਵੇਰੇ 5 ਵਜੇ ਟਹਿਲਣ ਵਾਸਤੇ ਨਿਕਲਿਆ ਸੀ, ਜਦ ਇਹ ਵਾਪਸ ਨਹੀਂ ਆਂਦਾ ਹੈ ਅਤੇ ਹੁਣ ਤੱਕ ਲਾਪਤਾ ਚੱਲ ਰਿਹਾ ਹੈ। ਜੇਕਰ ਕਿਸੇ ਨੂੰ ਵੀ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਉਹ ਸਕਰੀਨ ਤੇ ਦਿਖਾਏ ਜਾ ਰਹੇ ਇਹਨਾਂ ਨੰਬਰਾਂ ਦੇ ਜ਼ਰੀਏ ਸੰਪਰਕ ਕਰ ਸਕਦਾ ਹੈ। ਤੁਹਾਡੀ ਇੱਕ ਛੋਟੀ ਜਿਹੀ ਮਦਦ ਇੱਕ ਪਿਤਾ ਨੂੰ ਆਪਣੇ ਬੱਚੇ ਦੇ ਨਾਲ ਦੁਬਾਰਾ ਮਿਲਾ ਸਕਦੀ ਹੈ। ਤਾਂ ਧਿਆਨ ਨਾਲ ਇਸ ਤਸਵੀਰ ਨੂੰ ਦੇਖੋ ਅਤੇ ਜੇਕਰ ਤੁਹਾਨੂੰ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਪਤਾ ਲੱਗਦੀ ਹੈ ਤਾਂ ਸਕਰੀਨ ਤੇ ਇਸ ਵੇਲੇ ਫਲੈਸ਼ ਹੋ ਰਹੇ ਨੰਬਰਾਂ ਦੇ ਉੱਤੇ ਤੁਰੰਤ ਸੰਪਰਕ ਕਰੋ। ਇਹ ਬੱਚਾ ਜਿਸ ਦੀ ਤਸਵੀਰ ਤੁਸੀਂ ਆਪਣੇ ਸਕਰੀਨਸ ਤੇ ਇਸ ਵੇਲੇ ਦੇਖ ਸਕਦੇ ਹੋ, ਇਸ ਦਾ ਨਾਮ ਅਮਨ ਯਾਦਵ ਹੈ ਅਤੇ ਇਹ 27 ਜੁਲਾਈ 2024 ਦਾ ਸਵੇਰੇ 5 ਵਜੇ ਦਾ ਆਪਣੇ ਘਰ ਤੋਂ ਲਾਪਤਾ ਚੱਲ ਰਿਹਾ ਹੈ। ਜੀ ਹਾਂ, ਇਹ ਯਦੁਵੰਸ਼ ਨਗਰ shikohabad, ਜ਼ਿਲ੍ਹਾ Firozabad ਦਾ ਰਹਿਣ ਵਾਲਾ ਹੈ ਅਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਤੋਂ ਸਵੇਰੇ 5 ਵਜੇ ਟਹਿਲਣ ਵਾਸਤੇ ਨਿਕਲਿਆ ਸੀ, ਜਦ ਇਹ ਵਾਪਸ ਨਹੀਂ ਆਂਦਾ ਹੈ ਅਤੇ ਹੁਣ ਤੱਕ ਲਾਪਤਾ ਚੱਲ ਰਿਹਾ ਹੈ। ਜੇਕਰ ਕਿਸੇ ਨੂੰ ਵੀ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਉਹ ਸਕਰੀਨ ਤੇ ਦਿਖਾਏ ਜਾ ਰਹੇ ਇਹਨਾਂ ਨੰਬਰਾਂ ਦੇ ਜ਼ਰੀਏ ਸੰਪਰਕ ਕਰ ਸਕਦਾ ਹੈ। ਤੁਹਾਡੀ ਇੱਕ ਛੋਟੀ ਜਿਹੀ ਮਦਦ ਇੱਕ ਪਿਤਾ ਨੂੰ ਆਪਣੇ ਬੱਚੇ ਦੇ ਨਾਲ ਦੁਬਾਰਾ ਮਿਲਾ ਸਕਦੀ ਹੈ। ਤਾਂ ਧਿਆਨ ਨਾਲ ਇਸ ਤਸਵੀਰ ਨੂੰ ਦੇਖੋ ਅਤੇ ਜੇਕਰ ਤੁਹਾਨੂੰ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਪਤਾ ਲੱਗਦੀ ਹੈ ਤਾਂ ਸਕਰੀਨ ਤੇ ਇਸ ਵੇਲੇ ਫਲੈਸ਼ ਹੋ ਰਹੇ ਨੰਬਰਾਂ ਦੇ ਉੱਤੇ ਤੁਰੰਤ ਸੰਪਰਕ ਕਰੋ।
के लिए फॉलो करें DainikSavera TV, YouTube, Facebook, Instagram, X और व्हाट्सएप चैनल पर।